ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ। ਇਸ ਵਕਤ ਅਸੀਂ ਮਾਨਸਾ ਮੌਜੂਦ ਹਾਂ। ਇੱਥੇ ਕੱਲ ਸ਼ਾਮ ਦੁਪਹਿਰ ਤੋਂ ਬਾਅਦ ਫਾਇਰਿੰਗ ਹੁੰਦੀ ਆ। ਮਾਨਿਕ ਗੋਇਲ ਜਿਹੜੇ ਆਰਟੀਆਈ ਐਕਟਿਵਿਸਟ ਨੇ, ਉਹਨਾਂ ਦੇ ਜਿਹੜੇ ਚਾਚਾ ਜੀ ਦੀ ਦੁਕਾਨ ਹੈ ਇੱਥੇ ਪੈਸਟੀਸਾਈਡ ਦੀ, ਦੋ ਰਾਉਂਡ ਫਾਇਰਿੰਗ ਹੁੰਦੀ ਆ। ਤੁਹਾਨੂੰ ਤਸਵੀਰਾਂ 'ਚ ਦਿਖਾਵਾਂਗੇ ਕਿ ਇੱਥੇ ਜਿਹੜੀ ਦੁਕਾਨ ਆ, ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਟਫਨ ਇੱਥੇ ਖਿਲਰਿਆ ਹੋਇਆ ਹੈਗਾ। ਪਹਿਲਾ ਜਿਹੜਾ ਸ਼ਾਟ ਆ ਉਹ ਟਫਨ ਦੇ ਵਿੱਚ ਲੱਗਦਾ ਹੈਗਾ, ਦੂਸਰਾ ਜਿਹੜਾ ਸ਼ਾਟ ਆ ਉਹ ਬਿਲਕੁਲ ਉੱਪਰ ਲੱਗਦਾ ਹੈਗਾ, ਜਿੱਥੇ ਉਹ ਦੂਏ ਦਾ ਨਿਸ਼ਾਨ ਆ। ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਵਾਂਗੇ। ਆਹ ਵਾਲੀਆਂ ਤਸਵੀਰਾਂ ਹੈਗੀਆਂ ਜਿੱਥੇ ਦੂਜਾ ਜਿਹੜਾ ਸ਼ਾਟ ਲੱਗਦਾ ਹੈਗਾ ਤੇ ਪਹਿਲੇ ਸ਼ਾਟ ਨਾਲ ਜਿਹੜਾ ਸਾਰਾ ਸ਼ੀਸ਼ਾ ਟੁੱਟਦਾ ਹੈਗਾ। ਉਹ ਤਸਵੀਰਾਂ ਕੱਲ ਆਈਆਂ ਸੀਗੀਆਂ, ਪਰ ਬਹੁਤ ਹੈਰਾਨਗੀ ਦੀ ਗੱਲ ਆ ਵੀ 100 ਮੀਟਰ ਦੀ ਦੂਰੀ ਦੇ ਉੱਤੇ ਹੀ ਇੱਥੇ ਜਿਹੜਾ ਹੈਗਾ ਉਹ ਸਿਟੀ ਥਾਣਾ ਹੈਗਾ ਤੇ ਪਰਸੋਂ ਰਾਤ ਨੂੰ 100 ਮੀਟਰ ਦੀ ਦੂਰੀ ਦੇ ਉੱਤੇ ਹੀ ਇੱਕ ਘਰ ਦੇ ਵਿੱਚ ਚੋਰੀ ਹੁੰਦੀ ਹੈ, ਇੱਕ ਮੋਟਰਸਾਈਕਲ ਚੋਰੀ ਕਰ ਲਿਆ ਜਾਂਦਾ ਹੈਗਾ। ਸੋ ਆਏ ਦਿਨ ਜਿਹੜੀਆਂ ਪੰਜਾਬ ਦੇ ਵਿੱਚ ਲਗਾਤਾਰ ਜਿਹੜੀਆਂ ਹੈਗੀਆਂ ਇਹ ਵਾਰਦਾਤਾਂ ਹੈਗੀਆਂ, ਇਹ ਵੱਧ ਰਹੀਆਂ ਹੈਗੀਆਂ, ਵੱਡੇ ਪੱਧਰ ਦੇ ਉੱਤੇ ਵੱਧ ਰਹੀਆਂ ਹੈਗੀਆਂ, ਪਰ ਇਸ ਨੂੰ ਲੈ ਕੇ ਕੋਈ ਵੀ ਜਿਹੜਾ ਹੈਗਾ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਸੋ ਅਸੀਂ ਜੇ ਅੱਜ ਮੌਜੂਦਾ ਸਥਿਤੀ ਮਾਨਸਾ ਦੀ ਗੱਲ ਕਰੀਏ, ਅੱਜ ਵਪਾਰ ਮੰਡਲ ਵੱਲੋਂ ਮਾਨਸਾ ਸ਼ਹਿਰ ਨੂੰ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਹੈਗਾ। ਅਸੀਂ ਤੁਹਾਨੂੰ ਦੁਕਾਨਾਂ ਦਿਖਾ ਦਿੰਦੇ ਹਾਂ। ਦੁਕਾਨਾਂ ਅੱਜ ਪੂਰੀ ਤਰ੍ਹਾਂ ਜਿਹੜਾ ਮਾਨਸਾ ਸ਼ਹਿਰ ਆ ਉਹ ਬੰਦ ਆ। ਇੱਥੇ ਪੱਕਾ ਜਿਹੜਾ ਇੱਕ ਧਰਨਾ ਵੀ ਲੱਗਿਆ ਹੈਗਾ, ਜਿਹਦੇ ਵਿੱਚ ਵੱਖੋ ਵੱਖ ਰਾਜਨੀਤਿਕ ਪਾਰਟੀਆਂ ਦੇ ਲੋਕ ਪਹੁੰਚਣੇ ਸ਼ੁਰੂ ਹੋ ਗਿਆ। ਖਾਸ ਕਰਕੇ ਜਿਹੜੀ ਮਾਨਸਾ ਦੀ ਲੋਕਲ ਪੋਲਿਟਿਕਸ ਦੇ ਬੰਦੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਣ, ਕਿਸੇ ਵੀ ਆਰਗੇਨਾਈਜੇਸ਼ਨ ਦੇ ਨਾਲ ਸੰਬੰਧਿਤ ਹੋਣ, ਉਹ ਸਾਰੇ ਜਿਹੜੇ ਇੱਥੇ ਲਗਾਤਾਰ ਪਹੁੰਚ ਰਹੇ ਨੇ। ਇੱਥੇ ਮੰਦਿਰ ਆ, ਮੰਦਿਰ ਦੇ ਸਾਹਮਣੇ ਹੀ ਧਰਨਾ ਲੱਗਿਆ ਹੈਗਾ। ਪਰ ਇਹ ਵੱਡੀ ਗੱਲ ਆ ਵੀ ਇੱਥੇ ਮੋਟਰਸਾਈਕਲ ਖੜਦਾ ਹੈਗਾ ਸਾਹਮਣੇ ਤੇ ਮੋਟਰਸਾਈਕਲ ਸਵਾਰ ਨੂੰ ਬਹੁਤ ਸਾਰੇ ਜਿਹੜੇ ਚਸ਼ਮਦੀਦ ਆ ਦੁਕਾਨਾਂ ਵਾਲੇ, ਉਹ ਦੇਖਦੇ ਨੇ ਤੇ ਦੋ ਰਾਉਂਡ ਜਿਹੜੀ ਆ ਉਹ ਫਾਇਰਿੰਗ ਕੀਤੀ ਜਾਂਦੀ ਹੈ। ਇੱਕ ਸਿੱਧੀ ਜਿਹੜੀ ਸ਼ੀਸ਼ੇ ਦੇ ਵਿੱਚ ਵੱਜਦੀ ਆ ਤੇ ਇੱਕ ਜਿਹੜੀ ਪਾਸੇ ਵੱਜਦੀ ਆ। ਤੇ ਉਸ ਤੋਂ ਬਾਅਦ ਜਿਹੜੇ ਇੱਕ ਬਜ਼ੁਰਗ ਸੀ, ਗ੍ਰੰਥੀ ਸਿੰਘ ਦੱਸੇ ਜਾ ਰਹੇ ਨੇ, ਉਹ ਵੀ ਧਰਨੇ ਦੇ ਵਿੱਚ ਮੌਜੂਦ ਨੇ। ਉਹਨਾਂ ਨੇ ਉਹ ਨੌਜਵਾਨਾਂ ਨੂੰ ਫੜਨ ਦੀ ਜਿਹੜੀ ਕੋਸ਼ਿਸ਼ ਕੀਤੀ, ਸਾਰਿਆਂ ਨੇ ਜਿਹੜਾ ਉਹ ਸੀਸੀਟੀਵੀ ਫੁਟੇਜ ਵੀ ਦੇਖਿਆ। ਪਰ ਵੱਡੀ ਗੱਲ, ਹੈਰਾਨੀ ਵਾਲੀ ਗੱਲ ਇਹ ਆ ਵੀ ਇੱਥੇ ਲਗਾਤਾਰ ਚੋਰੀਆਂ ਦੀਆਂ ਵਾਰਦਾਤਾਂ ਹੋ ਰਹੀਆਂ ਹੈਗੀਆਂ। ਡਰੱਗਜ਼ ਨੂੰ ਲੈ ਕੇ ਲਗਾਤਾਰ ਵੱਡਾ ਇਸ਼ੂ ਆ ਮਾਨਸਾ ਦੇ ਵਿੱਚ। ਪਰਮਿੰਦਰ ਝੋਟੇ ਹੋਣੀ ਲਗਾਤਾਰ ਮੈਡੀਕਲ ਡਰੱਗ ਨੂੰ ਲੈ ਕੇ ਇੱਥੇ ਲਗਾਤਾਰ ਆਵਾਜ਼ ਚੱਕਦੇ ਆਏ ਨੇ ਤੇ ਬਹੁਤ ਸਾਰੇ ਲੋਕ ਇੱਥੇ ਹੋਰ ਵੀ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਦੱਸ ਰਹੇ ਨੇ। ਸਾਡੇ ਨਾਲ ਇੱਕ ਨੌਜਵਾਨ ਨੇ। ਭਾਈ ਸਾਹਿਬ, ਤੁਹਾਡੇ ਘਰੇ ਚੋਰੀ ਹੋਈ ਸੀ? ਸੋ ਇਹਨਾਂ ਦੇ ਘਰੇ ਪਰਸੋਂ ਜਿਹੜੀ ਆ ਉਹ ਚੋਰੀ ਹੁੰਦੀ ਆ। ਇਹਨਾਂ ਦਾ ਘਰ ਇੱਥੋਂ ਬੇਹੱਦ 100 ਤੋਂ 150 ਮੀਟਰ ਦੀ ਦੂਰੀ ਦਾ। ਤੁਹਾਡੇ ਘਰੋਂ ਕੀ ਕੀ ਕੁਝ ਚੋਰੀ ਹੋਇਆ ਬਾਈ?
ਸਾਡੇ ਘਰੋਂ ਇੱਕ ਤਾਂ ਮੋਟਰਸਾਈਕਲ ਚੋਰੀ ਹੋਇਆ।
ਮੋਟਰਸਾਈਕਲ ਚੋਰੀ ਹੋਇਆ।
3.5 ਤੋਲੇ ਸੋਨਾ ਸੀਗਾ ਜੀ।
ਸੋਨਾ ਵੀ ਚੋਰੀ ਹੋਇਆ।
ਸੋਨਾ ਚੋਰੀ ਹੋਇਆ ਜੀ। ਕੈਸ਼ ਨਗਦੀ ਵੀ ਸੀਗੀ।
ਨਗਦੀ ਵੀ ਸੀ।
ਉਹਨਾਂ ਪੂਰਾ ਅੱਧਾ ਘੰਟਾ ਸਾਡੇ ਘਰੇ ਲਾਇਆ ਜੀ।
ਤੇ ਪਰਿਵਾਰਕ ਮੈਂਬਰ ਤੁਸੀਂ ਕਿੱਥੇ ਸੀ?
ਅਸੀਂ ਸ਼ਾਦੀ ਤੇ ਗਏ ਸੀਗੇ ਜੀ ਮਲੋਟ।
ਅੱਛਾ, ਤੁਸੀਂ ਬਾਹਰ ਗਏ ਸੀ।
ਅਸੀਂ ਬਾਹਰ ਗਏ ਹੋਏ ਸੀ।
ਤੇ ਪਰਸੋਂ ਦੀ ਗੱਲ ਆ?
24 ਤਰੀਕ ਦੀ ਰਾਤ ਨੂੰ।
24 ਤਰੀਕ ਦੀ ਰਾਤ ਨੂੰ।
ਉਹਨਾਂ ਦੇ ਮਤਲਬ
ਜਾਣੀ ਤਾਂ 3-4 ਦਿਨ ਪਹਿਲਾਂ ਦੀ ਗੱਲ ਆ।
ਹਾਂਜੀ।
3 ਦਿਨ ਪਹਿਲਾਂ ਦੀ ਗੱਲ।
ਫੇਸ ਦਿਖ ਰਹੇ ਨੇ ਜੀ ਉਹਨਾਂ ਦੇ ਬਿਲਕੁਲ ਸਾਫ਼।
ਠੀਕ ਹੈ।
ਤਿੰਨ ਜਣੇ ਨੇ ਜੀ।
ਹਾਂ।
ਉਹ ਜਣੇ ਤਾਂ ਤਿੰਨ ਨੇ ਜਿਹੜੇ ਐਂਟਰ ਹੋਏ ਨੇ, ਪਰ ਉਹਨਾਂ ਨਾਲ ਸਾਥੀ ਹੋਰ ਵੀ ਨੇ ਜੀ।
ਹਾਂ।
ਉਹ ਜਿਹੜੇ ਮੋਟਰਸਾਈਕਲ ਲੈ ਕੇ ਭੱਜੇ ਨੇ।
ਤੇ ਪੁਲਿਸ ਕੀ ਕਹਿੰਦੀ?
ਪੁਲਿਸ ਕਰੀ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਹੋ ਰਹੀ ਹੈ, ਇਨਵੈਸਟੀਗੇਸ਼ਨ ਹੋ ਰਹੀ ਹੈ ਜੀ।
ਮਤਲਬ ਪੁਲਿਸ ਨੇ ਹਜੇ ਤੱਕ ਕੁਝ ਨਹੀਂ ਬਾਂਹ ਫੜੀ?
ਉਹਨਾਂ ਨੇ ਦੋ ਤਿੰਨ ਚੋਰੀਆਂ ਨੂੰ ਅੰਜਾਮ ਦਿੱਤਾ ਜੀ ਉਸੇ ਰਾਤ।
ਉਸੇ ਰਾਤ?
ਸਾਡੇ ਘਰੋਂ 2 ਵਜੇ ਨਿਕਲ ਕੇ ਉਹ ਕੇਪੀ ਸਟਰੀਟ ਵੱਲ ਗਏ ਨੇ ਜੀ।
ਓਕੇ।
ਪੈਦਲ, ਮੋਟਰਸਾਈਕਲ ਕੋਈ ਹੋਰ ਬੰਦਾ ਲੈ ਕੇ ਗਿਆ।
ਠੀਕ ਹੈ।
ਉਹ ਉੱਧਰ ਚਲੇ ਗਏ, ਉਹਨਾਂ ਨੇ ਜਿੰਦਾ ਤੋੜਿਆ, ਉਹ ਘਰ ਦੇ ਅੰਦਰ ਹੀ ਸੀ ਤਾਂ ਉਹ ਭੱਜ ਗਏ।
ਹਾਂ, ਮਤਲਬ ਉਸੇ ਦਿਨ ਦੋ ਤਿੰਨ ਚੋਰੀਆਂ ਮਾਨਸਾ ਦੇ ਵਿੱਚ ਹੋਰ ਹੋਈਆਂ, ਸੇਮ ਬੰਦਿਆਂ ਨੇ ਕੀਤੀ।
ਮਾਨਸਾ ਦੇ ਵਿੱਚ। ਸੇਮ ਬੰਦੇ ਨਹੀਂ, ਉਸੇ ਲਾਗੇ ਤਾਗੇ।
ਬੰਦਾ ਕੋਈ ਨਹੀਂ ਪਕੜਿਆ ਗਿਆ ਜੀ।
ਪੁਲਿਸ ਦੇ ਹੱਥ ਖਾਲੀ?
ਪੁਲਿਸ ਦੇ ਹੱਥ ਖਾਲੀ ਵੀ ਅਸੀਂ ਕਰ ਰਹੇ ਹਾਂ ਜੀ, ਕਾਰਵਾਈ ਕਰ ਰਹੇ ਹਾਂ ਜੀ, ਅਸੀਂ ਦੇਖ ਰਹੇ ਹਾਂ ਜੀ, ਬਸ ਕੱਲੀਆਂ ਗੱਲਾਂ ਹੀ ਨੇ ਜੀ, ਹੋਰ ਕੁਝ ਨਹੀਂ ਪ੍ਰਸ਼ਾਸਨ ਕੋਲ।
ਸੱਬਲਾਂ ਕੋਲੇ ਨੇ ਉਹਨਾਂ ਦੇ।
ਸੱਬਲਾਂ।
ਸੱਬਲਾਂ ਕੋਲੇ ਨੇ ਉਹਨਾਂ ਦੇ।
ਸੱਬਲਾਂ ਜਦੋਂ ਉਹ ਘੁੰਮ ਰਹੇ ਨੇ, ਸੱਬਲਾਂ ਉਹਨਾਂ ਦੇ ਹੱਥ 'ਚ, ਉਹਨਾਂ ਢਕਿਆ ਵੀ ਨਹੀਂ ਉਹਨਾਂ ਨੇ, ਸੱਬਲਾਂ ਕਵਰ ਵੀ ਨਹੀਂ ਕਰਿਆ, ਪੂਰਾ ਜਾ ਰਹੇ ਨੇ।
ਸੋ ਤੁਸੀਂ ਇਹ ਹਾਲਾਤ ਦੇਖ ਸਕਦੇ ਹੋ, ਲਗਾਤਾਰ ਇੱਥੇ ਚੋਰੀ ਦੀਆਂ ਵਾਰਦਾਤਾਂ ਵੀ ਹੋ ਰਹੀਆਂ, ਪਰ ਜਿਹੜੀ ਇੱਕ ਕੱਲ ਵੱਡੀ ਵਾਰਦਾਤ ਹੋਈ ਆ, ਇੱਥੇ ਦੋ ਰਾਉਂਡ ਜਿਹੜੀ ਫਾਇਰਿੰਗ ਕੀਤੀ ਗਈ ਆ ਤੇ ਉਹ ਟਾਰਗੇਟਡ ਸ਼ਾਟ ਸੀਗਾ, ਕਿਉਂਕਿ ਜਿਹੜੇ ਚਸ਼ਮਦੀਦ ਆ ਜਿੰਨੇ ਦੱਸ ਰਹੇ ਆ ਜਾਂ ਸੀਸੀਟੀਵੀ ਜਿਹੜੀ ਫੁਟੇਜ ਆਈ, ਉਹ ਇਹੀ ਲੋਕ ਕਹਿ ਰਹੇ ਆ ਵੀ ਉਹ ਟਾਰਗੇਟਡ ਸ਼ਾਟ ਸੀਗੇ। ਜਿਹੜੇ ਆਰਟੀਆਈ ਐਕਟਿਵਿਸਟ ਨੇ, ਆਰਟੀਆਈ ਕਾਰਕੂਨ ਨੇ ਮਾਨਿਕ ਗੋਇਲ, ਉਹਨਾਂ ਦੇ ਚਾਚਾ ਜੀ ਦੀ ਇਹ ਦੁਕਾਨ ਆ ਤੇ ਉਹ ਲੰਮੇ ਸਮੇਂ ਤੋਂ ਇਹ ਦੁਕਾਨ ਚਲਾ ਰਹੇ ਨੇ, ਪੈਸਟੀਸਾਈਡ ਦੀ ਦੁਕਾਨ ਆ, ਤੇ ਦੋ ਸ਼ਾਟ ਇੱਥੇ ਚੱਲੇ ਨੇ। ਸੋ ਇੱਕ ਪੰਜਾਬ ਸਰਕਾਰ ਦੇ ਉੱਤੇ ਜਾਂ ਪੁਲਿਸ ਪ੍ਰਸ਼ਾਸਨ, ਖਾਸ ਕਰਕੇ ਮਾਨਸਾ ਪ੍ਰਸ਼ਾਸਨ ਦੇ ਉੱਤੇ ਇੱਕ ਵੱਡਾ ਸਵਾਲ ਖੜਾ ਹੁੰਦਾਗਾ, ਕਿਉਂਕਿ ਮਾਨਸਾ ਦੇ ਵਿੱਚ ਬਹੁਤ ਸਾਰੇ ਮਾਮਲੇ ਆ। ਸਿੱਧੂ ਮੂਸੇਵਾਲਾ ਵੀ ਇੱਥੋਂ ਹੀ ਸੀ, ਉਹਨਾਂ ਦਾ ਪਿੰਡ ਇੱਥੇ ਹੀ ਆ। ਉਹ ਇੱਕ ਵੱਡੀ ਜਿਹੜੀ ਕਿਲਿੰਗ ਹੋਈ 2022 ਦੇ ਵਿੱਚ, ਮਈ ਦੇ ਵਿੱਚ। ਉਸ ਤੋਂ ਬਾਅਦ ਲਗਾਤਾਰ ਜੇ ਅਸੀਂ ਮਾਨਸਾ ਹਾਈਲਾਈਟਡ ਰਿਹਾ ਪਰਮਿੰਦਰ ਝੋਟੇ ਕਰਕੇ ਜਾਂ ਮੈਡੀਕਲ ਡਰੱਗ ਨੂੰ ਕਰਕੇ ਇਹ ਲਗਾਤਾਰ ਹਾਈਲਾਈਟਡ ਰਿਹਾ, ਤੇ ਹੁਣ ਫੇਰ ਇੱਕ ਵੱਡੀ ਵਾਰਦਾਤ ਦਾ ਹੋਣਾ। ਤੇ ਅੱਜ ਜਿਹੜਾ ਹੈਗਾ ਸਾਰਾ ਸ਼ਹਿਰ ਨਿਵਾਸੀਆਂ ਵੱਲੋਂ, ਖਾਸ ਕਰਕੇ ਇੱਥੋਂ ਦੇ ਵਪਾਰ ਮੰਡਲ ਵੱਲੋਂ ਤਮਾਮ ਜਿਹੜੀਆਂ ਦੁਕਾਨਾਂ ਹੈਗੀਆਂ ਉਹ ਬੰਦ ਕੀਤੀਆਂ ਹੋਈਆਂ ਗੀਆਂ, ਤੇ ਲਗਾਤਾਰ ਜਿਹੜੇ ਲੋਕ ਆ ਉਹ ਆਪ ਖੁਦ ਆਪ ਮੁਹਾਰੇ ਅੱਗੇ ਆ ਕੇ ਇਹ ਦੱਸ ਰਹੇ ਆ ਵੀ ਇੱਥੇ ਚੋਰੀਆਂ ਹੋ ਰਹੀਆਂ ਹੈਗੀਆਂ। ਇੱਕ ਦਿਨ ਦੇ ਵਿੱਚ ਜਿਹੜਾ ਕੋਈ ਚੋਰ ਗਰੋਹ ਆ ਉਹ ਤਿੰਨ ਤਿੰਨ, ਦੋ ਦੋ, ਚਾਰ ਚਾਰ ਚੋਰੀਆਂ ਇੱਥੇ ਕਰ ਰਿਹਾ ਹੈਗਾ ਤੇ ਹਜੇ ਤੱਕ ਜਿਹੜੇ ਪ੍ਰਸ਼ਾਸਨ ਦੇ ਜਿਹੜੇ ਹੱਥ ਖਾਲੀ ਆ। ਸੋ ਲਗਾਤਾਰ ਇਸ ਖਬਰ ਦੇ ਉੱਤੇ ਅਸੀਂ ਬਣੇ ਰਹਾਂਗੇ, ਤੁਹਾਨੂੰ ਹੋਰ ਵੀ ਅਪਡੇਟਸ ਦਵਾਂਗੇ। ਅਸੀਂ ਮਾਨਕ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਵੀ ਉਹਨਾਂ ਦਾ ਕੀ ਕਹਿਣਾਗਾ ਵੀ ਜਿਹੜਾ ਇਹ ਮਾਮਲਾ ਹੈਗਾ, ਕਿਉਂਕਿ ਅਸੀਂ ਪੁਲਿਸ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਮਾਮਲਾ ਕਿਸ ਨੂੰ ਲੈ ਕੇ ਆ, ਕੋਈ ਉਹਨਾਂ ਨੂੰ ਪਹਿਲਾਂ ਕਾਲ ਆਈ ਸੀ ਜਾਂ ਕਿਵੇਂ ਆ, ਉਸ ਦੇ ਬਾਰੇ ਵੀ, ਤੇ ਜਿਹੜਾ Law and Order ਆ ਮਾਨਸਾ ਦੇ ਵਿੱਚ ਜਾਂ ਚੋਰੀਆਂ ਦੀਆਂ ਵਾਰਦਾਤਾਂ ਹੋ ਰਹੀਆਂ, ਉਹ ਕਿਵੇਂ ਹੋ ਰਹੀਆਂ, ਕਿਉਂ ਨਹੀਂ ਨਕੇਲ ਪੈ ਰਹੀ। ਧੰਨਵਾਦ ਜੀ।